ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਾਸ Khalsa Mallahe Wala। ਇਸ ਟਾਈਮ ਅੱਜ ਤੇਈ ਤਰੀਕ ਆ, ਬਾਈ ਤਰੀਕ ਨੂੰ ਪੰਜਾਬ ਦੇ ਵਿੱਚ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਬਹੁਤ ਮੀਂਹ ਪਿਆ। ਵਧੀਆ ਵਧੀਆ ਘਰ ਆ ਜਿਹੜੇ ਡਿੱਗ ਪਏ, ਬਹੁਤ ਕੁਝ ਹੋਇਆ। ਤੇ ਅੱਜ ਤੇਈ ਤਰੀਕ ਆ ਜੀ, ਮੈਨੂੰ ਸੁੱਖ ਦਾਇਆ ਕਲਾਂ ਉਹਨਾਂ ਵੀਰਾਂ ਨੇ ਫੋਨ ਲਾਇਆ ਸੀ, ਇੱਕ ਬਜ਼ੁਰਗ ਜੋੜਾ ਜਿਹੜੇ ਆਹ ਘਰ ਦੇ ਵਿੱਚ ਰਹਿ ਰਹੇ ਆ। ਇੱਥੋਂ ਤੁਹਾਨੂੰ ਲੱਗੂਗਾ ਕਿ ਬੜਾ ਵਧੀਆ ਘਰ ਆ, ਵੀ ਬਹੁਤ ਵਧੀਆ ਘਰ ਆ। ਤੇ ਹੁਣ ਤੁਹਾਨੂੰ ਦਿਖਾ ਦਈਏ ਵੀ ਸ਼ੁਰੂਆਤ ਤੋਂ ਹੀ ਇਹ ਘਰ ਆ ਜਿਹੜਾ ਟੁੱਟਣ ਦੀ ਕਗਾਰ ਤੇ ਖੜ ਗਿਆ ਸੀ, ਟੁੱਟ ਗਿਆ ਸੀ। ਤੇ ਗਾਂਹ ਵੀ ਤੁਹਾਨੂੰ ਦਿਖਾ ਦਈਏ, ਇਹ ਸਾਰਾ ਕੁਝ ਡਿੱਗੀ ਹੋਈ ਜਾਂਦਾ, ਵਿੱਚ ਦੀ ਪੱਲੀਆਂ ਦਿਖ ਜਾਣਗੀਆਂ ਤੁਹਾਨੂੰ, ਬੋਰੀਆਂ ਦਿਖ ਜਾਣਗੀਆਂ, ਇਹ ਸਾਰਾ ਡਾਵਾਂ ਡੋਲ ਆ। ਵੱਡੀ ਗੱਲ ਕੀ ਹੋਈ ਆ ਵੀ ਇੱਥੇ ਦੋ ਬਜ਼ੁਰਗ ਰਹਿੰਦੇ ਆ, ਬਜ਼ੁਰਗ ਜੋੜਾ ਰਹਿੰਦਾ, ਇੱਕ ਉਹਨਾਂ ਦਾ ਪੁੱਤਰ ਆ। ਬਾਪੂ ਕਹਿ ਰਿਹਾ, ਬੇਬੇ ਕਹਿ ਰਹੀ ਵੀ ਭਾਈ ਪੁੱਤ ਥੋੜਾ ਜਿਹਾ ਗਲਤ ਸੰਗਤ 'ਚ ਪਿਆ ਹੋਇਆ, ਤੇ ਇਸ ਕਰਕੇ ਆਹ ਜਿਹੜਾ ਡਿੱਗਿਆ ਕਾਰਜ ਤੁਸੀਂ ਦੇਖ ਲਿਓ ਵੀ ਆਹ ਡਿੱਗ ਪਿਆ ਸੀ। ਤੇ ਇਹ ਬਜ਼ੁਰਗ ਬੈਠੇ ਨੇ, ਤੇ ਆਹ ਦਿਖਾ ਦਿਓ, ਉੱਪਰ ਪੱਖਾ ਬੰਦ ਕਰ ਦਿਓ। ਇਹ ਬਜ਼ੁਰਗ ਬੈਠੇ ਨੇ ਜੀ, ਕਹਿੰਦੇ ਬਜ਼ੁਰਗ ਇੱਥੇ ਹੀ ਪਏ ਸੀ, ਇੱਥੇ ਹੀ ਬਜ਼ੁਰਗ ਪਏ ਸੀ, ਆਹ ਥਾਂ ਡਿੱਗਿਆ। ਆਹ ਵੀ ਸਾਰਾ ਕੁਝ ਆਈ ਆ। ਅੱਜ ਤੋਂ ਪੱਖਾ ਚਲਾਉਣ ਲੱਗਿਆ ਮੈਂ ਕਿਹਾ ਸੀ ਵੀ ਕਈ ਵਾਰ ਧਮਕ ਦੇ ਨਾਲ ਕਿਤੇ ਹੋਰ ਹੀ ਨਾ ਇੱਥੋਂ ਕੁਝ ਡਿੱਗ ਪਵੇ। ਇਹ ਜਿਹੜੇ ਕਮਰੇ 'ਚ ਬਾਪੂ ਹੁਣੀ ਪੈਂਦੇ ਸੀ ਉੱਥੋਂ ਹੀ ਆ ਡਿੱਗਿਆ ਹੋਇਆ, ਤੁਸੀਂ ਦੇਖ ਲਓ। ਤੇ ਮੈਂ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ ਜੀ, ਅਸੀਂ ਬਜ਼ੁਰਗਾਂ ਦੇ ਨਾਲ ਗੱਲ ਕੀਤੀ ਆ, ਬਜ਼ੁਰਗਾਂ ਦੇ ਨਾਲ ਗੱਲ ਕੀਤੀ ਆ ਵੀ ਭਾਈ ਇਹ ਕਹਿੰਦੇ ਸਾਡੀਆਂ ਭਲਾ ਸੱਤਾਂ ਬਦਲੀਆਂ ਜਾਣ, ਪਰ ਸੱਤਾਂ ਕਿਵੇਂ ਬਦਲਾਂਗੇ ਆਪਾਂ? ਕੰਧਾਂ ਦੇ ਵਿੱਚ ਵੀ ਜਿਹੜੀਆਂ ਤੇੜਾਂ ਆਈਆਂ ਪਈਆਂ ਨੇ, ਕੰਧਾਂ ਦੇ ਵਿੱਚ ਵੀ ਜਿਹੜੀਆਂ ਤੇੜਾਂ ਆਈਆਂ ਪਈਆਂ ਚਾਰੇ ਪਾਸੇ। ਮੇਰੀ ਪੂਰੀ ਸਿੱਖ ਕੌਮ ਨੂੰ ਬੇਨਤੀ ਆ, ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਬੇਨਤੀ ਆ ਕਿ ਬੜੇ ਅੱਗੇ ਵੀ ਕਾਰਜ, ਸਾਨੂੰ ਨਹੀਂ ਪਤਾ ਵੀ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਕਿੰਨੇ ਕਾਰਜ ਹੋਏ ਨੇ। ਇਹ ਮੋਗਾ ਸ਼ਹਿਰ ਆ, ਮੋਗੇ ਸ਼ਹਿਰ ਦਾ ਲੰਡੇ ਪਿੰਡ ਆ, ਤੇ ਇੱਕ ਇੱਥੇ ਹੈਗੀ ਆ ਚੈਨੀ ਦੀ ਚੱਕੀ ਆ ਕੋਈ ਜੀ, ਡੈਰੀ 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 ਚੈਨੀ ਦੀ ਡੈਰੀ, ਉਹਦੇ ਕੋਲ ਹੀ ਇਹ ਬਜ਼ੁਰਗਾਂ ਦਾ ਜਿਹੜਾ ਘਰ ਆ।
ਡੈਰੀ।
ਬਜ਼ੁਰਗੋ ਤੁਸੀਂ ਬੋਲ ਸਕਦੇ ਹੋ ਪੂਰਾ ਵਧੀਆ ਜੀ?
ਹਾਂਜੀ।
ਠੀਕ ਆ, ਜਾਣਕਾਰ ਹੈਗੇ ਹੋ ਨਾ ਤੁਸੀਂ। ਅਸੀਂ ਇਹ ਨਾ ਵੀਡੀਓ ਤਾਂ ਪਾਉਂਦੇ ਹੁੰਦੇ ਆ ਲੋਕਾਂ, ਜੇ ਸਾਡੀਆਂ ਜੇਬਾਂ 'ਚ ਪੈਸਾ ਹੋਵੇ ਤਾਂ ਸੱਚ ਜਾਣਿਓ ਅਸੀਂ ਲਾ ਦਈਏ, ਪਰ ਅਸੀਂ ਵੀ ਸੰਗਤ ਨੂੰ ਬੇਨਤੀ ਕਰਕੇ ਕਾਰਜ ਕਰਨਾ ਹੁੰਦਾ। ਮੈਂ ਵੀ ਮੋਟਰਸਾਈਕਲ ਤੇ ਆਇਆ ਵਾਂ, ਸੁੱਖ ਹੋਣੀ ਵੀ ਮੋਟਰਸਾਈਕਲ ਤੇ ਆ ਗਏ। ਸਾਡੇ ਸਾਰੇ ਰਸਤੇ ਆ ਜਿਹੜੇ ਬੰਦ ਹੋਏ ਪਏ ਆ, ਕਈ ਆ ਬੁੱਟਰ ਬਾਟਰ ਵੱਲ ਸਾਰੇ ਰਸਤੇ ਬੰਦ ਹੋਏ ਪਏ ਆ। ਤੇ ਮੈਂ ਸੁੱਖ ਨੂੰ ਕਹੂੰਗਾ ਤੂੰ ਉਧਰਲੇ ਪਾਸੇ ਆ ਜੀ, ਮੈਂ ਬਣਾ ਦਿੰਦਾ, ਮੈਂ ਬਣਾਉਣਾ। ਤੇ ਬਜ਼ੁਰਗੋ ਤੁਸੀਂ ਕੀ ਚਾਹੁੰਦੇ ਹੋ?
ਬਾਈ ਅਸੀਂ ਚਾਹੁੰਦੇ ਸਾਡਾ ਕੰਮ ਕੰਮ ਹੋਵੇ।
ਵਾਹਿਗੁਰੂ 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 ਵਾਹ। ਨਹੀਂ ਬੋਲਿਆ ਜਾਣਾ ਸੰਗਤ ਜੀ, ਇਹ ਮਾਤਾ ਬਜ਼ੁਰਗ ਤੋਂ ਨਹੀਂ ਬੋਲਿਆ ਜਾਣਾ। ਅਸੀਂ ਭਾਵਕ ਜੇ ਬੋਲ ਨਹੀਂ ਬੁਲਾਉਣੇ ਵੀ ਅਗਲਾ ਕਹਿੰਦਾ ਭਾਵਕ ਜੇ ਬੋਲ ਬੁਲਾ ਕੇ ਨਾ ਇਹਨਾਂ ਨੇ ਪਤਾ ਨਹੀਂ ਪੈਸਾ ਮੰਗਾਉਣਾ। ਨਹੀਂ, ਨਹੀਂ ਬੋਲਿਆ ਜਾਂਦਾ ਹੁੰਦਾ, ਕਿਸੇ ਤੋਂ ਮੰਗਣਾ, ਹੱਥ ਅੱਡਣੇ ਛੋਟੀ ਗੱਲ ਨਹੀਂ ਹੁੰਦੀ। ਪਰ ਅਸੀਂ ਤਾਂ ਬੇਨਤੀ ਕਰਨੀ ਚਾਹੁੰਦੇ ਆ ਵੀ ਭਾਈ ਆਹ ਤੁਸੀਂ ਆਪ ਦੇਖ ਲਿਓ ਵੀ ਜੇ ਤੁਸੀਂ ਇਸ ਪਰਿਵਾਰ ਦੀ ਹੈਲਪ ਕਰ ਦੋਗੇ, ਆਹ ਕੁਛ ਆ ਇਸ ਘਰ ਦੇ ਕੋਲ। ਤੇ ਜਿਹੜੇ ਕਮਰੇ 'ਚ ਪੈਂਦੇ ਆ, ਸੋ ਇਹ ਵੀ ਦੱਸ ਦਿੰਦੇ ਵੀ ਆਹ ਕਮਰਾ ਪੈਣ ਵਾਲਾ ਹੈਗਾ, ਬੈੱਡ ਲੱਗੇ ਹੋਏ ਆ, ਦੇਖੋ ਬੈੱਡ ਲੱਗੇ ਆ, ਪੈਣ ਨੂੰ ਹੈਗਾ। ਤੇ ਹੁਣ ਜੇ ਇਹਦੀ ਮੈਂ ਸੱਤ ਤੁਹਾਨੂੰ ਦਿਖਾਵਾਂ, ਇਹ ਵੀ ਕਹਿੰਦੀ ਆ ਵੀ ਮੈਂ ਕਦੋਂ ਡਿੱਗ ਪਾਂ, ਤੁਹਾਨੂੰ ਸੱਚ ਦੱਸੀਏ। ਆਹ ਦੇਖ ਲਓ ਵੀ ਇਹ ਵੀ ਡਿੱਗਣ ਦੀ ਤਾਦਾਦ ਦੇ ਵਿੱਚ ਆ। ਤੇ ਮੇਰੀ ਪੂਰੀ ਸਿੱਖ ਸੰਗਤ ਨੂੰ, ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਬੇਨਤੀ ਹੈ ਜੀ ਕਿ ਇਹਨਾਂ ਬਜ਼ੁਰਗਾਂ ਦੇ ਲਈ ਆਪਾਂ ਜਿਹੜਾ ਕਾਰਜ ਕਰਨਾ, ਜ਼ਰੂਰ ਇਸ ਪਰਿਵਾਰ ਦੇ ਲਈ ਅੱਗੇ ਆਇਓ, ਤਾਂ ਜੋ ਆਪਾਂ ਇਹਨਾਂ ਨੂੰ ਇੱਥੇ ਹੱਸਦੇ ਖੇਡਦੇ ਦੇਖ ਲਈਏ। ਤੇ ਜ਼ਰੂਰ ਜੀ ਅਸੀਂ
ਰਸੋਈ ਦੇ ਵਿੱਚ ਹੀ ਪਤਾ ਵੇਖ ਲਈ ਬਈ।
ਇਹ ਵੀ ਕਹਿੰਦੇ ਲਓ ਜੀ, ਜਿਹੜੀ ਰਸੋਈ ਆ, ਬਣਾਇਆ ਸਭ ਕੁਛ ਸੀ ਵਾਹਿਗੁਰੂ ਦੀ ਕਿਰਪਾ ਨਾਲ, ਤੇ ਉਹ ਵੀ ਆ ਆਹ ਦੇਖ ਲਓ ਜੀ ਰਸੋਈ, ਲਓ ਆਹ ਰਹਿ ਗਿਆ ਸੀ ਸੀਨ। ਇਹ ਰਸੋਈ ਆ ਤੇ ਆਹ ਵਾ ਉੱਪਰ ਸਲੇਟਾਂ ਰੱਖੀਆਂ ਆ, ਸਾਰਾ ਕੁਛ। ਇਹ ਵੀ ਪਤਾ ਨਹੀਂ ਕਦੋਂ ਉੱਤੇ ਡਿੱਗ ਪਵੇ। ਤੇ ਜ਼ਰੂਰ ਮੇਰੀ ਬੇਨਤੀ ਹੈ ਜੀ, ਇਸ ਬਜ਼ੁਰਗਾਂ ਦੇ ਲਈ ਅੱਗੇ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।